ਸੀਐਮ ਤਾਂ ਭੰਡਾ ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਿਆ ਹਾਂ ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਤ ਜਿਸ ਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੀ ਤੂਤ ਹੁੰਦੀ ਐ ਮੁੱਖ ਮੰਤਰੀ ਦੀ ਇਹ ਬੰਦਾ ਸੌਂ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋ ਕੀ ਰਿਹਾ ਏ ਅੱਜ ਹੋ ਕੀ ਰਿਹਾ ਪੰਜਾਬ ਚ ਇਹ ਚ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਸਤੀਫਾ ਦੇਣਾ ਚਾਹੀਦਾ ਸੀ ਇਹ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਔਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂਨਾ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮ ਬੰਦਾ ਐਸਾ ਐ ਵੀ ਇਹ ਆ ਕੇ ਉਰੇ ਕਹਿ ਰਿਹਾ ਐ ਵੀ ਜਹਾਜ਼ ਕਿਉਂ ਲਾਇਆ ਅਰੇ ਬਈ ਤੂੰ ਤਾਂ ਗੋਰਿਆਂ ਨੂੰ ਢੀਕ ਰਿਆ ਸੀ ਅੱਜ ਸਾਡੇ ਪੰਜਾਬੀ ਜਿਹੜੇ 50-50 ਲੱਖ ਰੁਪਈਆ ਦੇ ਕੇ ਰੋਜ਼ਗਾਰ ਦੀ ਕਮੀ ਕਰਕੇ ਗਏ ਜੀ ਦੇਖੋ ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ ਉਰੇ 50 ਲੱਖ ਲੱਖੇ ਨੂੰ ਕੋਈ ਕੰਮ ਨਹੀਂ ਲੱਭ ਰਿਹਾ ਪਰ ਬੋਰਡ ਦੇ ਪਿੱਛੇ ਲੱਗੇ ਹੋਏ ਇਹ ਇਹ ਜਿਹੇ ਚ ਸ਼ਰਮ ਹੈ ਉਹੀ ਕਹਿ ਰਹੇ ਆ ਉਹ ਕਹਿੰਦੇ ਇੰਨੀਆਂ ਨੌਕਰੀਆਂ ਮੈਂ ਕਿਹ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ ਉਹਦਾ ਕੀ ਹਾਲ ਆ ਵਾਪਸ ਆਈ ਨਹੀਂ ਉਹਨਾਂ ਲਈ ਕੇਂਦਰ ਕੋਈ ਪ੍ਰਾਲਾ ਕਰੇਗੀ ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰੇ ਵਾਲੀ ਸਰਕਾਰੀ ਨੌਕਰੀਆਂ ਕਿ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ ਉਹਨੇ ਉਹਨੇ ਪੈਸੇ ਦੇਣੇ ਚਾਹੀਦੇ ਆ ਤੇ ਦੂਜੀ ਗੱਲ ਮੇਰੀ ਸੁਣ ਲਓ ਜਿਹਨੇ ਵੀ ਇਹ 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 ਭਗਵੰਤ ਮਾਨ ਮੇਰਾ ਸਿੱਧਾ આરોਪ ਨਹੀਂਗਾ ਮੇਰੀ ਸਿੱਧੀ ਇਹ ਸਚਾਈ ਇਮਾਨਦਾਰੀ ਸੁਣ ਲਓ ਇਹ ભગવંતમાન ਲੜਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ ਜਦੋਂ ਇਹ ਢੋਲ ਕੀ ਸ਼ਾਣੇ ਵਜਾਉਂਦਾ ਸੀ ਜਦੋਂ ਇਹ ਕਸਟਾ ਬਣਾਉਂਦਾ ਸੀ ਉਸ ਵੇਲੇ ਕਬੂਤਰਬਾਜੀ ਇਤੇ ਕਿੰਨੇ ਉਸ ਵੇਲੇ ਰੋਪ ਲੱਗੇ ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗੇ 3 ਸਾਲ ਚ ਕਿਉਂਕਿ ਜਦੋਂ ਇਹ ਢਫਲੀ ਵਜਾਉਂਦਾ ਸੀ ਇਹ ਆਪ ਜਹਾਜ਼ ਭਰ ਕੇ ਪੱਤੀਆਂ ਤੇ ਜਾ ਦੀ ਕਦਰ ਇਹ ਬਹੁਤ ਮਤਮਾਨ ਜਿਹੜਾ ਫੈਮਲੀ ਦੇ ਨਾ ਉਹਨਾਂ ਨੇ ਕਿਹਾ ਕਿ ਨਸ਼ਾ ਨਾ ਹੁੰਦਾ ਤੇ ਅਸੀਂ ਨਾਲ ਜਾਂਦੇ ਫੈਮਲੀ ਦੀ ਮੈਂ ਕਿਹਾ ਇਹੀ ਆ ਇਹ ਬੰਦੇ ਨੇ ਪੰਜਾਬ ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਯਾਰ ਅੱਜ ਹਾਲਾਤ ਦੇਖੋ ਕੀ ਆ ਕਿ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਪਰ ਇਸ ਬੰਦੇ ਨੂੰ ਚਲੋ ਹੋਰ ਵੀ ਸੁਣ ਲਓ ਜੇ ਭਰੋਸਾ ਦਿਵਾਉਣਾ ਇਹ ਕਬੂਤਰ ਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਚਾਹੇ ਉਹ ਐਨਆਈ ਰਾਹੀ ਹੋਵੇ ਚਾਹੇ ਹੋਰ ਏਜੰਸੀ ਰਾਹੀ ਹੋਵੇ ਮੈਂ ਗਾਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕੇ ਵੀ ਕਿਹੜੇ ਕਿਹੜੇ ਟਰੈਵਲ ਏਜੰਟ ਨੇ ਚੱਕੇ ਆ ਉਹਨੂੰ ਸੈਂਟਰ ਸਰਕਾਰ ਤੇ ਐਨਆਈਏ ਨਹੀਂ ਬਖਸ਼ੂਗੀ ਫੇਰ ਨਾ ਇਹ ਕਹੇ ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਰਲੀ ਏਜੰਸੀ ਆ ਕੇ ਚੱਕਰੀਆਂ ਮੈਂ ਕਰੂੰਗੀ ਇਸ ਸੰਬੰਧੀ ਗੱਲਬਾਤ ਕਰੂੰਗੀ ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਜੀ ਜੀ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਐਂਟ ਇਹਨਾਂ ਨੂੰ ਸਿੱਧੇ ਕਰਾਂਗੇ ਕਿ ਮੇ ਮਾਮਾ ਦਾ ਹਾਲ ਦੇਖੋ ਉਹਨਾਂ ਦਾ ਉਹਨਾਂ ਦਾ ਪਿਓ ਦਾ ਹਾਲ ਦੇਖੋ ਕੀ ਆ ਇਹ ਤੋਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ ਇਹ ਫਿਰ ਦਖਲ ਨਾ ਦੇਵੇ ਵਿੱਚ ਇਹ ਚੀਕਾਂ ਨਾ ਮਾਰੇ ਫਿਰ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦੋ ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ ਆ ਚਿੱਟੇ ਵਾਲੇ ਬੰਬਾਂ ਵਾਲੇ ਟਰੈਵਲ ਏਜੰਟ ਉਹ ਕੁਸ ਕੇ ਦਿਖਾ ਦੇ ਇੱਕ ਇੱਕ ਹੱਥ ਘੜੀਆਂ ਦੀ ਗੱਲ ਕੀਤੀ ਜਾਂਦੀ ਆ ਬੇੜੀਆਂ ਦੀ ਗੱਲ ਕੀਤੀ ਜਾਂਦੀ ਆ ਇੱਕ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਕਿਨੇ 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 ਦੇਖੀਆਂ ਬੇੜੀਆਂ ਕਿਨੇ ਦੇਖੀਆਂ ਬੇੜੀਆਂ ਵੀਡੀਓ ਜਿਹੜੀ ਉਹ ਇੱਕ ਪਿਕਚਰ ਇੱਕ ਪਿਕਚਰ ਜਿਹੜੀ ਬਣੀ ਹੋਈ ਆ ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ ਬਿਲਕੁਲ ਨਹੀਂ ਕਹਿ ਰਹੇ ਯਾਰ ਸੀਐਮ ਤਾਂ ਭੰਡਾ ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਿਆ ਹਾਂ ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਤ ਜਿਸ ਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੀ ਇਹ ਤੂੰ ਕੀ ਹੋਣਾ ਜੇ ਕੁਝ ਕਰਨ ਜੋਗਾ ਹੁੰਦਾ ਇਹ 3 ਸਾਲ ਬੈਠਾ ਰਹਿੰਦਾ ਅੱਛਾ ਕੋਈ ਨਹੀਂ ਕਹਿ ਰੀ ਬਦਨਾਮੀ ਹੋਏ ਜਨਤਾ ਦੀ ਪ੍ਰੋਫਾਈ ਜੱਫਤ ਹੋਏ ਬਦਨਾਮੀ ਤਾਂ ਇਹਦੇ ਕਰਕੇ ਹੋਈ ਆ ਇਹ ਬੱਚੇ ਗਏ ਕਿਉਂ ਵਿਚਾਰੇ ਜੇ ਉਹ ਗਏ ਨੇ ਬਦਨਾਮੀ ਤਾਂ ਬਿਲਕੁਲ ਹੋਈ ਆ ਜਦੋਂ ਇਲੀਗਲ ਅੱਜ ਸਾਡਾ ਪੰਜਾਬੀ ਇਲੀਗਲ ਹੋਣ ਦੇ ਨਾਤੇ ਉਹਦੇ ਧੱਬਾ ਲਵਾਤਾਏ ਨੇ ਬਿਲਕੁਲ ਬਦਨਾਮੀ ਹੋਈ ਹੈ ਜਿਹਨੇ ਵੀ ਪਰਵਾਦ ਨੇ ਇੱਕ ਹੀ ਟੋਕਰ ਦਾ ਪਰਵਾਰ ਹੈ ਕਿਸੇ ਦੇ ਨਹੀਂ ਗੈਂਗਸਟਰ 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 ਜਿਹੜੀ ਬਿੱਟੂ ਜੀ ਸਹਿ ਤੁਹਾਡੀ ਨੋਲਿਜ ਵਿੱਚ ਇਹ ਚੀਜ਼ ਹੋ ਗਈ ਸਟੇਰਾਂ ਦੇ ਸਾਰੇ 9 ਕਾਲ ਕਾਲਸ ਆ ਰਹੀਆਂ ਨੇ ਫੋਨ ਕਾਲਸ ਲੋਕਾਂ ਨੂੰ ਆ ਰਹੀਆਂ ਨੇ ਲੋਕੀ ਚੱਲ ਚੱਲੀ 50-50 ਲੱਖ ਰੁਪਇਆ ਦੇ ਰਿਹਾ ਜੀ ਲਾਲੇ ਦੇ ਹੋਰ ਸੁਣ ਲਓ ਹੋਰ ਸੁਣ ਲਓ ਹੋਰ ਸੁਣ ਲਓ ਇਹ ਸਾਰੇ ਗੈਂਗਸਟਰ ਉਹ ਪੇਰੋਲ ਤੇ ਨੇ ਭਗਵੰਤ ਮਾਨ ਦੀ ਪੁਲਿਸ ਦੇ ਜਿਹੜੇ ਇਹਦੇ ਚੁਣੇ ਹੋਏ ਅਫਸਰ ਨੇ ਉਹੀ ਇਕੱਠੇ ਕਰਕੇ ਕਲੈਕਸ਼ਨ ਕਰਕੇ ਦਿੱਲੀ ਦਿੰਦੇ ਰਿਹਾ ਇਲੈਕਸ਼ਨ ਚ ਇਹ ਵੀ ਅੱਗੇ ਇਨਕੁਆਇਰੀ ਹੋਊਗੀ ਜਿੰਨੇ ਇਹ ਲਿਸਟਾਂ ਤਿਆਰ ਰੱਖੋ ਮੈਂ ਸਭ ਨੂੰ ਕਹਿਣਾ ਚਾਹੁੰਦਾ ਜੋ ਇਹ ਪੈਸੇ ਨੇ ਜੋ ਇਹ ਕਲੈਕਸ਼ਨ ਕਰਾ ਰਹੇ ਆ ਉਹ ਜੇਲਾ ਚੋਂ ਟੈਲੀਫੋਨ ਆਉਂਦੇ ਆ ਜੇਲਾ ਚੋਂ ਟੈਲੀਫੋਨ ਕਰਕੇ ਕਲੈਕਸ਼ਨ ਹੋ ਰਹੀ ਆ ਉਹਦੇ ਵਿੱਚ ਪੰਜਾਬ ਪੁਲਿਸ ਦੇ ਅਫਸਰ ਵੱਡੇ ਅਫਸਰ ਤੇ ਭਗਵੰਤ ਮਾਨ ਉਹ ਕਲੈਕਸ਼ਨ ਕਰਕੇ ਇਹਦੇ ਘਰ ਚ ਵੀ ਉਹ ਪੈਸਾ ਜਾਂਦਾ ਦਿੱਲੀ ਵੀ ਪੈਸਾ ਉਹ ਜਾਂਦਾ ਨਹੀਂ ਐਨੇ ਸ਼ਰੀਆਮ ਪੰਜਾਬ ਚ ਕਿਸੇ ਕਿਸੇ ਦੀ ਜੁਰਤ ਨਹੀਂ ਸੀ ਵੀ ਇਸ ਤਰੀਕੇ ਨਾਲ ਪੈਸੇ ਮੰਗੇ ਕੋਈ ਮਾਲਵਾ ਦਵਾਬਾ ਮੱਝ ਕੋਈ ਜਗਾ ਨਹੀਂ ਬਚੀ ਤੇ ਇਹਦੇ ਆਪ ਦੇ ਅਫਸਰ ਮੈਂ ਤੁਹਾਨੂੰ ਇਹ ਸਾਬਤ ਕਰਕੇ ਦਿਖਾਉਂ ਕਿਸੇ ਦਿਨ ਵੀ ਇਹਦੇ ਚਿਹਤੇ ਅਫਸਰ ਆਪ ਟੈਲੀਫੋਨ ਕਰਕੇ ਜਿਹੜੇ ਗੈਂਗਸਟਰਾਂ ਤੋਂ ਉਹ ਪੈਸੇ ਲੈ ਰਹੇ ਆ